ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਪਿੱਥੋ ਜਿਲਾ ਬਠਿੰਡਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਆ ਰਿਹਾ ਜੀ ਆਪਣਾ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਮੋਟਰ ਫਸ ਗਈ ਸੀ ਬੋਰ ਦੇ। ਤੇ ਪਾ ਕੇ ਕੈਮਰਾ ਕਰਦੇ ਚੈੱਕ। ਤੇ 600 ਵਾਲਾ ਬੋਰ ਆ ਤੇ ਆ ਤਾਰ ਤੂਰ ਦੇੜ ਲਈ ਆਪਾਂ ਨੇ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਕਿਉਂ ਮੋਟਰ ਫਸ ਗਈ ਸੀ।
ਮੋਟਰ ਬੰਨ ਵੀ ਆਪ।
ਹਾਂ, ਚਲਾ ਟਿਕਟ ਹੋ ਗਿਆ ਵੈਸਾ। ਖਾਸਾ ਪਾਣੀ ਆ ਗਿਆ ਸੀ ਬਈ ਉਰੇ।
ਪਾਣੀ ਬਹੁਤ ਸੀ ਸਾਰਾ।
ਮੀਂਹ ਵਾਲਾ ਪਾਣੀ ਤੀ ਕੋਈ ਹੋਰ?
ਮੀਂਹ ਵਾਲਾ ਜੀ, ਬਾਹਰੋਂ ਬਾਹਰੋਂ ਬਸ ਗਾਣਾ ਇਧਰ ਨੂੰ ਨੀਵੇਂ ਆਈ ਜਾਂਦਾ, ਕੋਈ ਸਾਡਾ ਡਰੇਨ ਟੁੱਟ ਜੀ ਜਿਹਦਾ।
ਮੀਂਹ ਵਾਲਾ ਇਹਦੇ ਚ
ਨਹੀਂ, ਇਹ ਚ ਤਾਂ ਨਹੀਂ ਪਿਆ, ਉਹਦੇ ਚ ਪਿਆ ਸੀ।
ਕਿੰਨਾ ਹੋ ਗਿਆ ਦੇਖੀ?
ਇਹ ਹੋ ਗਿਆ 110 ਹੀ।
ਚੱਲ ਜਾਣ ਦੇ, ਹੌਲੀ ਹੌਲੀ ਉੱਪਰ ਕਰ, ਉੱਪਰ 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 ਉੱਪਰ। ਹੋਰ ਕਰ ਉੱਪਰ, ਹੋਰ ਕਰ। ਬਸ, ਕਿੰਨਾ ਹੋ ਗਿਆ ਉਰੇ?
ਉਨਾ ਹੀ ਹੈ ਜੀ, 110 ਹੀ।
ਚੱਲ ਜਾਣ ਦੇ ਥੱਲੇ। 110 ਤੋਂ ਲੈ ਕੇ ਆ
ਆ ਸੀ।
ਆ ਪੱਟਿਆ ਸਾਰਾ। ਹੌਲੀ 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 ਚੱਲ।
ਸਲੋ।
ਚੱਲ, ਕਿੰਨਾ ਹੋ ਗਿਆ ਉਰੇ?
ਉਰੇ 120 ਜੀ। ਚਲਾ ਜੀ ਥੱਲੇ।
ਇੱਕ ਮਿੰਟ, 10 ਫੁੱਟ, ਚੱਲ ਜਾਣ ਦੇ।
ਛਾਲ ਟੁੱਟ ਗਈ, ਫਿਰ ਕੱਢੀ ਪੂਰੀ ਔਖੀ ਜੀ ਆ ਬਸ।
ਚਾਰੇ ਪਾਸੇ ਘੁੰਮਦਾ ਬਈ ਇਹ।
ਹੁਣ ਤਾਂ ਗੰਦਲਾ ਵਿੱਚ ਤਾਂ ਬਾਈ ਘੁੰਮਦਾ, ਚਾਰੇ ਪਾਸੇ ਦਿਖਾਉਂਦਾ ਬਾਈ, ਘੁੰਮਦਾ ਨਹੀਂ ਹੈ ਕਿਸੇ ਪਾਸੇ।
ਅੱਛਾ, ਦੋ ਕੈਮਰੇ।
ਸੈਂਟਰ 'ਚ ਹੀ ਲਾਈਟ ਚੱਲਦਾ ਇਹ, ਸੈਂਟਰ 'ਚ ਹੀ ਚੱਕਦਾ ਸਿੱਧਾ ਬਸ। ਦਿਖਾਉਂਦਾ ਚਾਰੇ ਸਾਈਡਾਂ, ਇਹਦਾ ਗੰਦਲਾ ਥੱਲੇ ਤਾਂ ਪਾਂਡੂ ਕਰਕੇ।
ਹਾਂ, ਪਾਂਡੂ ਸੀ ਮੋਟਰ।
ਜਿਹੜਾ ਪਾਣੀ ਪਾਤਾ ਨਾ ਕੇਰਾਂ ਦਾ ਪਾਣੀ ਉਹਦੇ ਵਿੱਚ ਲੰਘ ਗਿਆ ਪਾਂਡੂ 'ਚ, ਬਾਅਦ ਚ ਵਾਪਸ ਧੱਕਤਾ ਉਹਨੇ। ਹੋ ਸਕਦਾ ਥੱਲੇ ਜਾ ਕੇ ਸਾਫ਼ ਹੋ ਜੇ। ਫੈਂਟਰ ਕੈਵਿਟੀ ਹੈ ਬਾਈ।
ਕੈਵਿਟੀ।
155 ਦੇ ਸੀ, ਕਿੰਨੇ ਕਹਿੰਦੇ ਸੀ ਉਹ?
ਉਹ ਤਾਂ 90 195 ਤੇ 100 ਤੇ ਗਿਆ ਹੁਣ ਆਪਾਂ ਨੂੰ।
10 ਫੁੱਟ ਹੈ ਤਾਂ।
ਫੜ।
ਹਾਂ, ਜਿਹੜਾ ਪੱਟਿਆ ਹੋਇਆ ਆਪਾਂ 110 ਤੋਂ ਲੈ ਕੇ 120 ਤੱਕ।
ਇੰਨਾ ਵੱਡਾ ਪਾੜਾ ਬਈ।
ਹੂੰ, 20 ਫੁੱਟ ਪੱਟਿਆ ਹੋਇਆ ਆਪਾਂ।
ਭੈਣ ਚੋ ਯਾਰ, ਵਜ੍ਹਾ ਕੀ ਹੋਈ ਬਾਈ ਯਾਰ, ਇਹ ਸਮਝੋ ਬਾਹਰ ਆ ਯਾਰ।
ਪਾਣੀ ਇੱਥੋਂ ਤੱਕ ਮਾਰ ਗਿਆ ਬਾਈ।
ਭਾਵੇਂ ਚੋ ਫਿਰ ਉਹ ਪਾਟਿਆ ਨਹੀਂ ਬਈ ਯਾਰ।
ਕਿਹੜਾ ਬਾਈ?
ਜਿਹਦੇ ਚ ਪਾਣੀ ਛੱਡਿਆ ਸੀ।
ਉਹ ਕਿਵੇਂ ਪਾਟੂ?
ਉਹ ਨਹੀਂ ਫਟਦਾ ਬਾਈ।
ਇੱਥੋਂ ਟੁੱਟਦੀ ਨਹੀਂ ਹੁੰਦੀ ਭੈਣ ਦੀ ਕਹਿੰਦੇ ਯਾਰ।
2 ਕਿੱਲੇ ਬਾਹੀ ਆ।
ਨਾਲੇ ਬਾਕੀ ਇਹ ਤਾਂ ਪਾਂਡੋ ਚ ਆ ਗਿਆ ਨਾ, ਉਹ ਕਿਹੜਾ ਪਾਣੀ ਵਾਲੀ ਕਹਿੰਦੇ, ਉਹ ਤਾਂ 250 ਫੁੱਟ ਤੇ ਛੱਡਿਆ ਹੋਇਆ ਸੀ।
ਪੈਪ ਪੂਪ ਦਾ ਕੋਈ ਟੋਟਾ ਮਾੜਾ
ਮਾੜਾ ਆ ਜਾਂਦਾ, ਹਾਂ, ਬਸ ਉਹ ਪਾੜ ਜਾਂਦਾ।
250 ਜੀ।
ਕੋਈ ਨਾ, ਹੌਲੀ ਚੱਲੀ। ਮੋਟਰ ਤਾਂ ਚੱਲੀ ਨਹੀਂ ਹੋਣੀ ਬਾਈ ਫਿਰ।
ਨਹੀਂ, ਉਦੋਂ ਬਾਅਦ ਤਾਂ ਨਹੀਂ ਚਲਾਈ ਬਾਈ।
ਗਲਾਸ ਪਾਣੀ ਵੀ ਨਹੀਂ ਕੱਢਿਆ।
ਇੱਕ ਗਲਾਸ ਵੀ, ਉਹ ਬਟਨ ਨੱਪਿਆ, ਮੋਟਰ ਨੇ ਸ਼ਾਫਟ ਤੋੜਤੀ ਤੇ ਫਿਰ ਬਸ।
ਜਾਮ ਹੋ ਗਈ।
ਮੋਟਰ ਖਾਲੀ ਘੁੱਕੀ ਗਈ, ਬਸ ਉਹ ਪਾਣੀ ਫਸ ਗਿਆ ਉਹ 'ਚ ਯਾਰ, ਹੋਰ ਚ ਉਹਦੇ ਪੱਖੇ 'ਚ, ਉਹਨੇ ਭੰਨਤਾ।
310 ਜੀ।
ਨਿੱਤਰਿਆ ਨਹੀਂ ਪਾਣੀ ਹੈ ਨਾ ਬਾਈ?
ਹੂੰ।
ਪਾਣੀ ਨਿੱਤਰਿਆ ਨਹੀਂ।
ਗੰਦ ਲਾ ਨਾ।
ਪਾਣੀ ਨਹੀਂ ਬਾਈ ਨਿੱਤਰਦਾ ਥਰੜਾ, ਉਹਦਾ ਉੱਪਰਲੇ ਉੱਥੇ ਹੁੰਦਾ ਜਿੱਥੇ ਤੱਕ ਹੁੰਦਾ ਬਸ। ਥੱਲੇ ਤਾਂ ਕਾਹਨੂੰ, ਬਸ ਉੱਤੇ ਹੀ ਹੈ ਤਾਂ ਲੱਗਦਾ ਨਾ। ਗੰਦਲੇ ਜਿਵੇਂ ਪਾਣੀ ਛੱਡ ਕੇ ਰੱਖਣਾ ਤਾਂ ਉਹ ਪਾਣੀ ਉੱਧਰ ਜਾਈ ਗਿਆ। ਜਦੋਂ ਮੋਟਰ ਬੰਦ ਕਰਤੀ, ਉਹ ਪਾਣੀ ਜਿਹੜਾ ਵਾਪਸ ਨਿਕਲੀ ਗਿਆ ਉਹਦੇ ਵਿੱਚ।
ਠੀਕ ਹੈ।
ਉਹ ਕਹੋ ਸਾਨੂੰ ਬਾਈ ਦੱਸ ਕੇ ਕਹਿੰਦੇ ਚਲਾ ਦੋ ਫਿਰ ਛੋਟੀ ਮੋਟਰ ਚੱਲਦੀ ਇੰਚੀ ਡੂਢ ਇੰਚੀ ਵਾਲੀ ਮੋਟਰ ਮਾਰ ਕੇ ਚੱਲੀ ਗਈ 3 ਕੁ 4 ਘੰਟੇ।
ਚਲਾ ਦਿਓ। ਵੱਧ ਚੱਲ ਗਈ।
ਬਸ ਬਸ, ਕਿੰਨਾ ਹੋ ਗਿਆ ਦੇਖੀ?
ਉਰੇ ਜੀ ਮੰਨ ਕੇ ਚੱਲੋ ਆਪਣਾ 3.5, 52 ਕੋਈ 352 ਜੀ।
ਉੱਪਰ ਚੱਕੀ।
ਲਓ ਜੀ।
ਹੋਰ ਚੱਕਾਂ।
ਲਓ ਜੀ।
ਹੋਰ ਚੱਕਾਂ।
ਲਓ ਜੀ।
ਬਸ ਆ ਥੱਲੇ ਧਰ। ਹੋਰ ਕਰ ਥੱਲੇ।
350 ਆ ਜੀ।
ਹੋਰ ਕਰ ਥੱਲੇ।
ਲਓ ਜੀ।
ਉੱਪਰ ਕਰੀਂ।
ਲਓ ਜੀ।
ਉੱਪਰ ਆ।
ਉੱਪਰ ਹੀ ਕਰਨਾ।
ਹਾਂ, ਖੜਾ ਲਾ ਦੇ।
349 ਜੀ, 50 ਤੋਂ ਇੱਕ ਘੱਟ।
350 ਤਾਂ ਨਹੀਂ ਕੋਈ ਕੈਵਿਟੀ ਬਣਦੀ ਤੁਹਾਡੇ ਉਰੇ?
ਹਾਂਜੀ।
ਬਣਦੀ ਆ ਜੀ, ਉਹ 350 ਵਾਲਾ ਜੀ।
ਉਹ 300, 350 ਵਾਲੀ ਹੈ ਜੀ।
ਪਾਣੀ ਕਿਵੇਂ ਉਹਦਾ?
ਪਾਣੀ ਵਧੀਆ ਜੀ।
ਪਾਣੀ ਠੀਕ ਸੀ, ਪਰ ਹੁਣ ਥੋੜੇ ਨਰਮ ਹੋ ਗਏ, ਅੱਗੇ ਸੀ।
ਨਹੀਂ, ਪਾਣੀ ਤਾਂ ਵਧੀਆ ਜੀ, ਨਾ ਨਾ।
ਹੁਣ ਤਾਂ ਖਰਾਬ ਹੈ ਜੀ, ਅੱਗੇ ਵਧੀਆ ਸੀ। ਅੱਗੇ ਸਾਰੇ 350 ਵਾਲੇ ਜੀ।
ਆਪਣੇ ਹੁਣ ਤਾਂ ਜੀ ਸਾਡੇ ਪਾਣੀ 120 ਵਾਲੀ ਵੀ ਵਧੀਆ ਸੀ ਤਕਰੀਬਨ, ਜਦੋਂ ਤੇ ਬੋਰ ਹੋਣ ਲੱਗੇ 100 ਵਾਲੀ ਪੂਰੇ ਵਧੀਆ, ਫਿਰ 250 ਵਾਲੇ, ਫਿਰ 380 ਵਾਲੇ ਚੱਲੇ ਆ, ਫਿਰ 450 ਵਾਲੇ ਚੱਲੇ, ਫਿਰ ਆ
ਕੱਢ ਦੇ ਬਾਈ।
ਕੱਢਦਾ ਜੀ।
ਕੱਢ ਦੇ ਇੱਕ ਤਾਂ।
ਕਰਦਾ ਮੈਂ ਬੰਦਾ।
ਬਸ ਇੱਥੋਂ ਉੱਥੋਂ ਹੀ ਬੰਦ ਕਰ ਦੀ, ਤੈਨੂੰ ਦੱਸਿਆ ਸੀ ਜਿੱਥੋਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਅਸੀਂ ਪਿੰਡ ਪਹੁੰਚੇ ਦੀ ਪਿੱਥੋ ਜੀ, ਜ਼ਿਲ੍ਹਾ ਬਠਿੰਡਾ ਜੀ। ਉਰੇ ਬੋਰ ਚੈੱਕ ਕਰਨ ਵਾਸਤੇ। ਉਰੇ ਡਰੇਨ ਦਾ ਪਾਣੀ ਆਉਂਦਾ, ਉਹ ਪਾਣੀ ਤਕਰੀਬਨ ਉਰੋਂ 30-35 ਫੁੱਟ ਤੇ ਜੇ ਫਰਕ ਨਾਲ ਪਾਣੀ ਬੋਰ ਦੇ ਵਿੱਚ ਪੈ ਗਿਆ ਸੀਗਾ।
ਠੀਕ ਹੈ ਜੀ।
ਉਹਦੇ ਕਾਰਨ ਇਹ ਬੋਰ ਦੇ ਵਿੱਚ ਮੰਨ ਲਓ ਜਿਹੜਾ ਬੋਰ ਇਹ 616 ਲੱਗਿਆ ਸੀ, ਇਹਦੇ ਵਿੱਚ ਪਾਣੀ ਮੰਨ ਲਓ ਥੱਲੋਂ ਧੱਕ ਮਾਰ ਕੇ ਬੋਰ ਟੁੱਟ ਗਿਆ। ਇਹ ਤਕਰੀਬਨ ਇਹ 210 ਤੋਂ ਲੈ ਕੇ 220 ਤੱਕ ਟੁੱਟ ਗਿਆ ਬੋਰ। 350 ਫੁੱਟ ਤੱਕ ਬੋਰ ਵਿਹਲਾ ਸੀ, ਕੈਮਰੇ ਨਾਲ ਚੈੱਕ ਕਰ ਲਿਆ। ਬਾਕੀ ਬਾਈਆਂ ਨੂੰ ਤਸੱਲੀ ਕਰਾਤੀ ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ 9781754490। ਬਾਕੀ ਬਾਈਆਂ ਨਾਲ ਗੱਲ ਹੋ ਗਈ, ਇਹਦਾ ਬੋਰ ਦੇ ਆਪਣੇ ਰਿਪੇਅਰ ਦਾ ਵੀ ਕੰਮ।